ਬਈ ਫੀਲਿੰਗ ਬਹੁਤ ਘੈਂਟ ਆ ਰਹੀ ਹੈ ਇਹ ਗੱਡੀ ਦੇ ਵਿੱਚ ਬੈਠ ਕੇ। ਤੇ ਅਗਰ ਤੁਸੀਂ ਚਾਹਵਾਨ ਹੈਗੇ ਹੋ ਇਹ ਗੱਡੀ ਲੈਣ ਵਾਸਤੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੂੰ ਹੂੰ
ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ, ਮਰ ਜਾਣ ਚੱਪਣੀ ਨੱਕ ਡਬੋ ਕੇ।
Hello everyone, this is Ajaan Deep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋ। ਸ਼ਾਹ ਜੀ, ਆਪਣਾ ਅੱਜ ਦਾ ਵਲੌਗ Tapamandi ਸ਼ਹਿਰ ਦੇ ਵਿੱਚ ਆਪਣੀ ਗੱਡੀ ਦੇ ਵਿੱਚੋਂ ਸ਼ੁਰੂ ਹੋ ਚੁੱਕਿਆ ਤਿੰਨ ਵੱਜ ਕੇ ਤੇਤੀ ਮਿੰਟ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਣੇ ਅੱਜ ਦਾ ਮਾਹੌਲ। ਤੇ ਦਿਨ ਅੱਜ ਹੈਗਾ ਬਾਈ ਜੀ ਮੰਗਲਵਾਰ ਤੇ ਤੀਹ ਜਨਵਰੀ ਆ। ਤੇ ਦੂਜੀ ਗੱਲ, ਆਪਾਂ ਜਿਹੜੀ ਆ ਗੱਡੀ ਆ ਬਾਈ ਜੀ, ਇਹ ਆਪਾਂ ਸੇਲ ਕਰ ਦਿੱਤੀ ਹੈ। ਤੇ ਅਗਰ ਤੁਸੀਂ ਚਾਹਵਾਨ ਹੈਗੇ ਹੋ ਇਹ ਗੱਡੀ ਲੈਣ ਵਾਸਤੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਮੈਂ ਤੁਹਾਨੂੰ ਤੇ ਬਾਕੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਵੀ ਦਊਂਗਾ ਕਾਰ ਉਹ, ਪਰ ਤੁਹਾਨੂੰ ਮੈਂ ਬਾਅਦ ਦੇ ਵਿੱਚ ਦਿਖਾਊਂਗਾ। ਉਦੋਂ ਤੱਕ ਤੁਸੀਂ ਵਲੌਗ ਨਾਲ ਬਣੇ ਰਹੋ, ਆਪਾਂ ਦੇਖਦੇ ਹਾਂ ਬਾਹਰ ਦੀ ਗੱਲਬਾਤ। ਤੇ ਹੁਣ ਬਾਈ ਜੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬਾਹਰਲਾ ਮਾਹੌਲ। ਤੇ ਬਾਹਰ ਜਿਹੜਾ ਕੁਛ ਇਸ ਤਰ੍ਹਾਂ ਦਾ ਕਿ ਅੱਜ ਧੁੱਪ ਵਾਲਾ ਮਾਹੌਲ ਆ ਪੂਰਾ ਵਧੀਆ ਵਧੀਆ ਧੁੱਪ ਨਿਕਲੀ ਅੱਜ ਕਰੜੀ ਤੇ ਐਂ ਚੰਗਿਆੜੇ ਕੱਢਤੇ। ਤੇ ਹੁਣ ਆਪਾਂ ਨਿਕਲਦੇ ਹਾਂ ਬਾਹਰ। ਇੱਧਰ ਤੁਸੀਂ ਦੇਖ ਰਹੇ ਹੋ ਸ਼ਾਹ ਜੀ ਸੂਰਜ ਦੇਵਤਾ ਜੀ, ਤੇ ਇੱਧਰ ਤੁਸੀਂ ਦੇਖ ਰਹੇ ਹੋ ਸ਼ਾਹ ਜੀ ਧੁੱਪ। ਤੇ ਹੁਣ ਸ਼ਾਹ ਜੀ ਤੁਸੀਂ ਦੇਖੋ ਅੱਜ ਦਾ ਸਾਡੇ ਕਾਊਂਟਰ ਦਾ ਮਾਹੌਲ ਕੁਛ ਇਸ ਤਰ੍ਹਾਂ ਤੁਹਾਨੂੰ ਦਿਖਾਈ ਦੇ ਰਿਹਾ। ਹੁਣ ਅੱਜ ਦਾ ਸੁੱਕਣਾ ਲਾਈਟ ਵੀ ਹੈਗੀ। ਤੇ ਇਸ ਤੋਂ ਬਾਅਦ ਹੁਣ ਆਪਾਂ ਆਪਣਾ ਫੋਨ ਚਾਰਜਿੰਗ ਤੇ ਲਗਾਵਾਂਗੇ, ਫਿਰ ਤੁਹਾਨੂੰ ਅਗਲਾ ਮਾਹੌਲ ਦਿਖਾਵਾਂਗੇ। ਲਓ ਜੀ ਸ਼ਾਹ ਜੀ, ਆਪਾਂ ਇੱਕ ਵਾਰ ਤੁਹਾਨੂੰ ਰੇਲਵੇ ਸਟੇਸ਼ਨ ਦਾ ਜਿਹੜਾ ਹੈ ਮਾਹੌਲ ਦਿਖਾ ਰਹੇ ਹਾਂ ਅੱਜ ਦਾ ਸ਼ਾਮ ਦਾ। ਤੇ ਸਮਾਂ ਹੁਣ ਹੋ ਚੁੱਕਿਆ ਜੀ ਪੰਜ ਵੱਜ ਕੇ ਸੋਲਾਂ ਮਿੰਟ ਬਾਈ ਜੀ, ਪੰਜ ਵੱਜ ਕੇ ਸੋਲਾਂ ਮਿੰਟ ਤੇ ਆਪਾਂ ਇੱਥੇ ਰੇਲਵੇ ਸਟੇਸ਼ਨ ਤੇ ਟਹਿਲ ਰਹੇ ਹਾਂ। ਤੇ ਜੇ ਚੇਂਜ ਦੀ ਗੱਲ ਕਰੀਏ ਤਾਂ ਅੱਜ ਤੱਕ ਤੁਹਾਨੂੰ ਇਸ ਤਰ੍ਹਾਂ ਦਾ ਚੇਂਜ ਦਿਸੂਗਾ ਰੇਲਵੇ ਸਟੇਸ਼ਨ ਤੇ ਬਾਈ ਜੀ। ਤੇ ਮੌਸਮ ਅੱਜ ਵਧੀਆ ਨਿੱਘਾ ਸੀ, ਸਵੇਰੇ ਧੁੰਦਲਾ ਸੀ ਤੇ ਹੁਣ ਥੋੜਾ ਜਿਹਾ ਫਿਰ ਦੁਬਾਰੇ ਹੋ ਗਿਆ ਮੌਸਮ ਠੰਡਾ ਸ਼ਾਮ ਦਾ ਕਰਕੇ, ਤੇ ਦਿਨੇ ਬੜੀ ਵਧੀਆ ਧੁੱਪ ਨਿਕਲੀ ਸੀ ਅੱਜ। ਕੰਮ ਦੀ ਗੱਲ ਕਰੀਏ, ਕੰਮ ਸਾਡਾ ਥੋੜਾ ਜਿਹਾ ਠੰਡਾ ਚੱਲ ਰਿਹਾ। ਸਾਨੂੰ ਠੰਡੇ ਮੌਸਮ ਦਾ ਫਾਇਦਾ ਹੋਊ ਵੈਸੇ, ਪਰ ਠੰਡੇ ਮੌਸਮ ਦੇ ਹਿਸਾਬ ਨਾਲ ਵੀ ਸਾਡਾ ਜਿਹੜਾ ਕੰਮ ਆ ਉਹ ਮਾਰਕੀਟ ਦੇ ਵਿੱਚ ਠੀਕ ਆ, ਸਹੀ ਨਹੀਂ ਹੈਗਾ। ਮਤਲਬ ਮੌਸਮ ਦੇ ਹਿਸਾਬ ਨਾਲ ਸਾਡਾ ਜਿਹੜਾ ਕੰਮ ਸਹੀ ਚੱਲਣਾ ਚਾਹੀਦਾ ਸੀ। ਤੇ ਖੈਰ ਤੁਸੀਂ ਇੱਥੋਂ ਦਾ ਮਾਹੌਲ ਦੇਖੋ ਤੇ ਆਨੰਦ ਲਓ ਇੱਥੋਂ ਦੇ ਖੁੱਲੇ ਵਾਤਾਵਰਨ ਦਾ, ਤੇ ਵੀਡੀਓ ਨਾਲ ਬਣੇ ਰਹੋ। ਅਗਲੇ ਸੀਨ ਦੇ ਵਿੱਚ ਤੁਹਾਨੂੰ ਅਗਲੀ ਗੱਲਬਾਤ ਦਿਖਾਵਾਂਗੇ। ਤੇ ਇਹ ਬਾਈਆਂ ਨੇ ਕਹਿੰਦੇ ਐਵੇਂ ਪਟੜੀਆਂ ਜਿਹੀਆਂ ਬਣਾ ਕੇ ਤੇ ਭਾਈ ਸਾਹਿਬ ਜੀ ਐਵੇਂ ਪਾਸੇ ਆਸੇ ਵੱਟਾਂ ਬਣਾ ਕੇ ਤੇ ਪਾਣੀ ਵਿੱਚ ਛੱਡਣਾ ਉਹ ਸ਼ੁਰੂ ਕਰਤਾ। ਉਹ ਜਿਵੇਂ ਪਹਿਲੀ ਕਿਆਰੀ ਜੀ ਬਣਾਈ ਹੈ ਇੱਧਰ ਐਵੇਂ ਐਵੇਂ ਕਰਕੇ ਬਾਈ ਜੀ, ਆਹ ਦੇਖ ਲਓ, ਇਹਦੇ ਵਿੱਚ ਵੀ ਪਾਣੀ ਛੱਡਿਆ ਸੀ, ਸੋਖ ਲਿਆ ਨਹੀਂ। ਇੱਧਰ ਸ਼ਾਹ ਜੀ ਕਹਿੰਦੇ ਐਵੇਂ ਇਹਨਾਂ ਨੇ ਗਾਡਰ ਜੇ ਪਾਤੇ ਆ ਲੋਹੇ ਦੇ, ਇਹਦੇ ਵਿੱਚ ਐਵੇਂ ਇਹਨੂੰ ਪੱਕਾ ਕਰ ਦੇਣਗੇ ਜਗਾੜ ਲਾ ਕੇ ਸਾਰਾ। ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਪ੍ਰੋਸੈਸ ਇਹ ਦਿਖਾਈ ਦੇ ਰਿਹਾ। ਤੇ ਹੌਲੀ ਹੌਲੀ ਇਹ ਪੂਰਾ ਚੇਂਜ ਹੋ ਜਾਊਗਾ, ਤੇ ਜਿਸ ਦਿਨ ਪੂਰਾ ਚੇਂਜ ਹੋ ਗਿਆ ਤੇ ਤੁਹਾਨੂੰ ਆਪਾਂ ਪੂਰਾ ਵਲੌਗ ਦਿਖਾਵਾਂਗੇ, ਨਾ ਕਿ ਇੱਧਰ ਉੱਧਰ ਦਾ। ਉਸ ਦਿਨ ਤੁਹਾਨੂੰ ਆਪਾਂ ਪੂਰਾ ਰੇਲਵੇ ਸਟੇਸ਼ਨ ਦਾ ਇਕੱਲਾ ਸਪੈਸ਼ਲ ਵਲੌਗ ਦਿਖਾਵਾਂਗੇ। ਤੇ ਉਦੋਂ ਤੱਕ ਬਣੇ ਰਹੋ। ਤੇ ਆਹ ਜਨਰੇਟਰ ਤੇ ਇੱਥੇ ਕੰਮ ਕਰਦੇ ਨੇ, ਮਸ਼ੀਨਾਂ ਚਲਾਉਂਦੇ ਨੇ ਆਪਦੀਆਂ, ਜੋ ਵੀ ਜਿਹੜਾ ਹੈ ਇਹਨਾਂ ਦਾ ਡਰਿਲ ਵਗੈਰਾ। ਉਧਰ ਇਹ ਬਾਈ ਜੀ ਇਹਨਾਂ ਦੇ ਸੈਂਚੇ ਨੇ ਤੇ ਇਸ ਤਰ੍ਹਾਂ ਕੰਮ ਤਿਆਰ ਕਰ ਰਹੇ ਨੇ। ਤੇ ਜੇ ਤੁਸੀਂ ਪੁਰਾਣਾ ਦੇਖਿਆ ਹੋਵੇ ਤਾਂ ਇੱਥੇ ਬੂਈਆਂ ਸ਼ੂਈਆਂ ਹੁੰਦੀਆਂ ਸੀ ਤੇ ਉਹ ਇਹਨਾਂ ਨੇ ਪੱਟਤੀਆਂ ਇੱਧਰ, ਕਿਉਂਕਿ ਹੁਣ ਕੰਮ ਲਿਆ ਜਾ ਰਿਹਾ। ਇਹ ਜਿਹੜੀ ਖਾਲੀ ਸਪੇਸ ਸੀ ਵੈਸੇ ਇਹਨਾਂ ਦੀ ਸੀਗੀ ਅੰਡਰ ਦੇ ਵਿੱਚ। ਇਹ ਮਾਹੌਲ ਜਿਹੜਾ ਭਾਈ ਜੀ ਇਸ ਤਰ੍ਹਾਂ ਦਾ ਤੁਹਾਨੂੰ ਦਿਖ ਰਿਹਾ ਸ਼ਾਹ ਜੀ। ਤੇ ਜਿਵੇਂ ਜਿਵੇਂ ਸਾਫ਼ ਜੇ ਹੋਈ ਜਾਂਦਾ ਉਵੇਂ ਉਵੇਂ ਇਹ ਸੋਹਣਾ ਲੱਗੀ ਜਾਂਦਾ ਦੇਖਣ ਨੂੰ। ਆ ਦੇਖੋ ਤੁਸੀਂ ਐ ਪੂਰਾ ਦ੍ਰਿਸ਼ ਜਿਹੜਾ ਵੀ ਇੱਧਰੋਂ ਕਿੰਨਾ ਸੋਹਣਾ ਜਿਹੜਾ ਵਿਊ ਆ ਰਿਹਾ ਸ਼ਾਹ ਜੀ। ਤੇ ਇਸੇ ਤਰ੍ਹਾਂ ਜੀ ਹੌਲੀ ਹੌਲੀ ਇਹ ਪੂਰਾ ਪੱਕਾ ਰੇਲਵੇ ਸਟੇਸ਼ਨ ਬਣ ਜਾਣਾ। ਪੱਕਾ ਮਤਲਬ ਆਹ ਆਹ ਜਗ੍ਹਾ ਵੀ ਹੈ ਜਿਹੜੀ ਇਹ ਪੱਕੀ ਹੋ ਜੂ ਸ਼ਾਹ ਜੀ ਇਹ। ਤੇ ਦੇਖਦੇ ਆਂ ਵੀ ਇੱਥੇ ਹੋਰ ਕੀ ਬਣਾਇਆ ਜਾਊਗਾ ਵੈਸੇ, ਕਿ ਉਧਰ ਤਾਂ ਚੱਲ ਪਾਰਕ ਹੈਗੀ ਆ ਰੇਲਵੇ, ਤੇ ਇੱਧਰ ਦੇਖਦੇ ਆ ਵੀ ਹੋਰ ਕੀ ਬਣਾਉਣਗੇ, ਜਾਂ ਇੱਥੇ ਕੋਈ ਬਿਲਡਿੰਗ ਬਣੂਗੀ। ਜਿਵੇਂ ਆਹ ਪੁਰਾਣੀ ਹੈ, ਸ਼ਾਇਦ ਇਹਨੂੰ ਚੱਕ ਦਿੱਤਾ ਜਾਵੇ ਆਹ ਬਿਲਡਿੰਗ ਨੂੰ।
ਲਓ ਸ਼ਾਹ ਜੀ, ਹੁਣ ਤੁਹਾਨੂੰ ਅਸੀਂ ਗਲੈਂਜ਼ਾ ਦੀ ਜਿਹੜੀ ਫੀਲਿੰਗ ਦਿਖਾਉਣੇ ਆ ਵੀ ਕਿਸ ਤਰ੍ਹਾਂ ਆਉਂਦੀ ਹੈ ਇਹਦੇ ਵਿੱਚ ਬੈਠ ਕੇ। ਸਭ ਤੋਂ ਪਹਿਲਾਂ ਤਾਂ ਇਹਦੀ ਸਕਰੀਨ ਦੇਖੋ, ਸਭ ਤੋਂ ਪਹਿਲਾਂ ਤੁਸੀਂ ਡਰਾਈਵਰ ਦੇਖੋ, ਮਾਲਕ ਜਿਹੜਾ ਗੱਡੀ ਦਾ ਹੈ।
ਗੱਡੀ ਆਪਣੇ ਮਗਰ ਲਾਊ ਅਗਲਾ।
ਤੇ ਇਹ ਬੰਦਾ ਚਲਾਊਗਾ ਗੱਡੀ। ਤੇ ਇਸ ਤਰ੍ਹਾਂ ਇਹਦਾ ਹੈਗਾ ਸਿਸਟਮ ਆ ਇਹ ਤਾਂ।
ਬਾ ਕੁਛ ਨਹੀਂ, ਗੇਅਰ ਚੇਂਜ ਕਰਨ ਦੀ, ਆਟੋ ਗੇਅਰ ਹੋਈ ਜਾਂਦਾ ਚੇਂਜ।
ਫਿਰ ਉਹ ਹੈਂਡਲ ਜਿਹਾ ਬਣਾਇਆ ਵਾ, ਪਰ ਗੇਅਰ ਨਹੀਂ ਪੈਂਦਾ ਹੈ ਇਹਦਾ।
ਗੇਅਰ ਪੈਂਦੇ ਆ ਆ ਮੈਨੂਅਲ ਦੇ ਵਿੱਚ ਕਰ ਦਿੰਨਾ, ਮੈਨੂਅਲ ਚ ਕਰਤੀ, ਨਾਲ ਦੇ ਗੇਅਰ ਸ਼ੁਰੂ ਹੋ ਜਾਣਗੇ ਇਹਦੇ।
ਆਟੋਮੈਟਿਕ ਆਪੇ ਪਈ ਜਾਂਦਾ।
ਕਰਾਂ ਮੈਨੂਅਲ?
ਕਰੀ।
ਆ ਗਏ, ਪਹਿਲਾ ਆ, ਦੂਜਾ ਗੇਅਰ ਪੈ ਗਿਆ।
ਇਹ ਹੁਣ ਤੂੰ ਮੈਨੂਅਲ ਚ ਕੀਤਾ, ਪਹਿਲਾਂ ਆਟੋਮੈਟਿਕ ਸੀ ਹੈ।
ਹੂੰ, ਹੁਣ ਦੂ-
ਬਈ ਫੀਲਿੰਗ ਬਹੁਤ ਘੈਂਟ ਆ ਰਹੀ ਹੈ ਗੱਡੀ ਦੇ ਵਿੱਚ ਬੈਠ ਕੇ। ਇਸ ਤਰ੍ਹਾਂ ਦਾ ਇਹਦਾ ਜਿਹੜਾ ਹੈ ਡੈਸ਼ਬੋਰਡ, ਤੇ ਆਵਾਜ਼ ਭੋਰਾ ਨਹੀਂ ਪਤਾ ਲੱਗਦੀ ਵੀ ਗੱਡੀ ਚੱਲ ਰਹੀ ਹੈ ਕਿ ਨਹੀਂ।
ਹੈਲੋ, ਬਸ ਮੈਂ ਪਹੁੰਚਣ ਵਾਲਾ ਪੰਜ ਚਾਰ ਮਿੰਟਾਂ ਦੇ ਵਿੱਚ।
ਆਹ ਤੁਸੀਂ ਦੇਖੋ ਵੀ ਪਿਛਲੀ ਸੀਟ ਗੱਡੀ ਦੀ,
ਹਾਂ ਹਾਂ ਪੁੱਤ, ਕੋਈ ਗੱਲ ਨਹੀਂ।
ਤੇ ਇਸ ਤਰ੍ਹਾਂ ਦਾ ਬਈ ਜੀ ਮਾਹੌਲ ਆ ਇਹ ਗੱਡੀ ਦੇ ਵਿੱਚ। ਇਹ ਮੈਨੂਅਲ ਕੀਤੀ ਹੈ ਹੁਣ ਤਾਂ ਵੈਸੇ ਇਹਨੇ ਹਨੀ ਨੇ, ਪਰ ਇਹ ਆਟੋ ਤੇ ਆਟੋ ਗੇਅਰ ਪੈਂਦੇ ਇਹਦੇ ਆਟੋ।
ਆਹ ਦੇਖ ਹੁਣ, ਹੁਣ ਆਹ ਦੇਖ, ਤੀਜਾ ਕਰਤਾ।
ਅੱਛਾ, ਹਾਂ ਹਾਂ, ਅੱਛਾ।
ਰੇਸ ਦੇ ਇਹਨੂੰ ਪਹਿਲਾਂ, ਹੁਣ ਤੀਜਾ ਹੋ ਗਿਆ।
ਗੱਲ ਕਰ, ਡਰਾਈਵਰ ਥੋੜਾ ਜਿਹਾ ਬਿਜ਼ੀ ਹੋ ਕੇ ਚਲਾਉਂਦਾ ਮਾੜਾ ਜਿਹਾ, ਇਹ ਰਿਵਿਊ ਘੱਟ ਦਿੰਦਾ ਨਾਲ ਨਾਲ।
ਰਿਵਿਊ ਤਾਂ ਮੈਂ ਦਿਨਾ, ਖੜਦਾ ਮਾੜਾ ਚੜਾ ਲਈਏ।
ਧਿਆਨ ਉਧਰ ਟ੍ਰੈਫਿਕ ਆ ਨਾ, ਟ੍ਰੈਫਿਕ ਆ। ਚੱਲ ਤੂੰ ਕਰ ਕਰ ਕਰ, ਕੋਈ ਨਹੀਂ, ਦੇਖ ਦੇਖ। ਅੱਛਾ, ਕੈਮਰਾ ਔਨ ਹੋ ਗਿਆ ਹੈ ਇਹਦਾ,
ਕੈਮਰਾ, ਸੈਟਲਾਈਟ, ਸਾਰੇ ਸਾਈਡਾਂ ਸੁੱਡਾਂ ਕੈਮਰੇ ਆ ਇਹਦੇ।
ਸਾਈਡਾਂ ਤੇ ਵੀ ਹੈ।
ਆਹ ਲੈ, ਦੇਖ ਲੈ,
ਲਓ ਜੀ, ਕਹਿੰਦੇ ਸਾਈਡ ਵਾਲਾ ਕੈਮਰਾ ਆ ਗਿਆ ਇੱਧਰ, ਸਾਈਡ ਵਾਲਾ, ਤੇ ਆਹ ਸਾਈਡ ਆ ਗਿਆ।
ਸਾਈਡ ਆ ਗਿਆ, ਸਾਈਡ ਆ ਗਿਆ। ਇਹ ਸਾਈਡ ਹੀ ਚੱਲੀ ਨਾ, ਇੱਕ ਮਿੰਟ ਖੜਦਾ।
ਪਹਿਲਾਂ ਕਹਿੰਦੇ ਇੱਕ ਹੱਥ ਤੇ ਘੁਮਾਉਂਦਾ ਮੁੰਡਾ ਕਾਰ ਨਹੀਂ, ਐਵੇਂ ਨਹੀਂ ਕਹਿੰਦੇ ਇਹਨੂੰ ਹਨੀ ਯਾਰ ਨਹੀਂ। ਇਹਦਾ ਐਕਟਿਵਾ ਵਾਲਾ ਕੰਮ ਹੀ ਹੈ ਫਿਰ, ਰੇਸ ਦੱਬੀ ਜਾਵੇ ਚੁੱਪ ਕਰਕੇ ਹਨਾ।
ਇੱਕ ਵੀਰੇ, ਇਹ ਵੀ ਹਿਸਾਬ ਚ ਦੱਬਣੀ ਪੈਂਦੀ ਆ, ਗੇਅਰ ਮੰਗਦੀ ਹੈ, ਨਾਲ ਦੇ ਕਲੱਚ ਛੱਡਣਾ ਪੈਂਦਾ।
ਕਲੱਚ ਤਾਂ ਹੈ ਹੀ ਨਹੀਂ ਇਹਦੇ।
ਆਹ ਸੌਰੀ, ਰੇਸ ਤੇ ਪੈਰ ਚੱਕਣਾ ਪੈਂਦਾ ਇੱਕ ਵਾਰੀ।
ਅੱਛਾ ਜੀ, ਪੂਰੇ ਓਕੇ ਹੋਊਗੀ ਗੱਡੀ, ਪੈਟਰੋਲ ਆ ਇਹ ਗੱਡੀ।
ਪੈਟਰੋਲ ਇਹ ਐਵਰੇਜ ਦੇ ਦਿੰਦੀ ਹੈ, ਵੀਹ ਦੀ ਦੇ ਦਿੰਦੀ ਹੈ ਯਾਰ।
ਤੇ ਸ਼ਾਹ ਜੀ, ਸ਼ਾਹ ਜੀ, ਇਹ ਬਾਹਰੋਂ ਕੁਝ ਇਸ ਤਰ੍ਹਾਂ ਦੀ ਦਿੰਦੀ ਹੈ, ਇਹ ਬਲੀਨੋ, ਬਲੀਨੋ ਵਰਗੀ ਹੈ ਇਹ, ਬਲੀਨੋ ਜਾਂ ਬਲੈਨੋ ਜੋ ਵੀ ਕਹਿੰਦੇ ਆ। ਇਹ ਹੈਗੀ ਹੈ ਜੀ ਗਲੈਂਜ਼ਾ, ਤੁਸੀਂ ਦੇਖ ਸਕਦੇ ਹੋ।
ਇਹਨੂੰ ਪਾਗਲ ਕਹਿ ਕੇ ਕੁੱਟਿਆ ਗਿਆ।
ਅੱਛਾ, ਹੂੰ,
ਕੋਈ ਸਰਕਾਰ ਨਹੀਂ ਸੁਣਦੀ, ਕੋਈ ਪੁਲਿਸ ਨਹੀਂ ਸੁਣਦੀ, ਕੋਈ ਮੰਤਰੀ ਨਹੀਂ ਸੁਣਦਾ, ਕੋਈ ਜੱਟ ਨਹੀਂ ਸੁਣਦਾ।
ਆ ਲੰਘਣ ਦੇ ਗੁਰਪ੍ਰੀਤ।
ਇਹ ਕਹਿੰਦੇ ਜੀ ਆਹ ਲਿਖਿਆ ਹੋਣਾ, ਲਿਖ ਕੇ ਰੱਖਿਆ ਹੋਇਆ ਸ਼ਾਹ ਜੀ ਹੋਣਾ ਨੇ ਭਾਨੇ ਸਿੱਧੂ ਬਾਰੇ ਹੈ।
ਤੂੰ ਲਿਖ ਆਪ ਚੰਗੀ ਤਰ੍ਹਾਂ।
ਆਹ ਇਨਸਾਨ ਨੇ, ਤੇ ਆਹ ਤੁਸੀਂ ਪੜ੍ਹ ਲਿਓ, ਚਾਹੇ ਸਕਰੀਨਸ਼ਾਟ ਲੈ ਲਿਓ ਇਹਦਾ।
ਕਹਿੰਦੇ ਇਹਦੀ ਵੀ ਸੇਵਾ ਕਰੋ। ਕਹਿੰਦੇ ਕੋਈ ਕੋਈ ਰੁਪਈਆ ਨਹੀਂ ਦਿੰਦਾ ਕੋਈ, ਰੁਪਈਆ ਰੁਪਈਆ ਨਾ ਮਰੇ ਤੇ ਜਾਂਦੇ ਆ ਲੋਕ, ਨਾ ਮਰੇ ਤੇ ਜਾਂਦੇ ਆ ਲੋਕ, ਨਾ ਕਿਸਾਨ ਜਾਣ, ਨਾ ਆਮ ਪਾਰਟੀ ਦੇ ਜਾਵੇ, ਕੋਈ ਨਹੀਂ ਜਾਂਦਾ।
ਇਹਨਾਂ ਦੀ ਇਹ ਕਹਿੰਦੇ ਸਾਡੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਤੇ ਵੈਸੇ ਆਪਾਂ ਹੂੰ ਤੇ ਅੱਛਾ,
ਸਭ ਮੈਂਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਚੁੱਕ ਕੇ ਮੈਂ ਅਠਾਰਾਂ ਸਾਲ ਦਾ ਘਰ ਛੱਡੀ ਫਿਰਦਾ।
ਹੂੰ ਹੂੰ
ਲੋਕਾਂ ਨੂੰ ਸ਼ਰਮ ਨਹੀਂ ਆਉਂਦੀ? ਲੁੱਚੇ ਬੰਦਿਆਂ ਨੂੰ ਵੀਹ ਵੀਹ ਲੱਖ, ਮੈਨੂੰ ਇੱਕ ਰੁਪਈਆ ਨਹੀਂ ਭੇਜਦਾ ਕੋਈ।
ਅੱਛਾ,
ਗਊਆਂ ਦੀ ਸੇਵਾ, ਗ- ਨਵੇਂ ਕੱਪੜਿਆਂ ਦੀ ਸੇਵਾ, ਰਾਮਬਾਗ ਦੀਆਂ ਲੋਈਆਂ, ਗੁੜ, ਬਾਜਰਾ, ਧਰਨੇ ਮਰਨੇ ਸਕੂਲਾਂ ਕਾਲਜਾਂ ਦੇ ਸਭ ਪਾਸੇ ਜਾਂਦਾ। ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ, ਮਰ ਜਾਣ ਚੱਪਣੀ ਨੱਕ ਡਬੋ ਕੇ।
ਹੂੰ ਹੂੰ
ਦੋ ਵਾਰੀ ਤਾਂ ਮੈਨੂੰ ਕਿਸਾਨਾਂ ਨੇ ਟਾਵਰ ਦੇ ਉੱਤੋਂ ਤਾਂ ਅੱਗੋਂ ਤੇ ਉੱਥੇ ਕੀ ਲੈਣਾ ਹੈ?
ਕੀ ਲੈਣਾ ਹੈ? ਤੁਹਾਡੇ ਜਮਰਾ ਸਰ ਲੈਣਾ ਹੈ, ਤੁਸੀਂ ਆਪ ਕਿਉਂ ਨਹੀਂ ਤੁਰਦੇ?
ਹਾਂ ਹਾਂ ਹੂੰ ਸਪੈਸ਼ਲ ਗੱਲਬਾਤ ਕਰਾਂਗੇ ਤੁਹਾਡੇ ਨਾਲ, ਸਪੈਸ਼ਲ ਤੁਹਾਡੀ ਸਾਰੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਕਿਸੇ ਦਿਨ। ਆਹ ਬੰਦੇ ਦਾ ਘਰ ਕਹਿੰਦੇ ਜੀ ਇੱਥੋਂ ਬਾਲਮੀਕ ਚੌਂਕ ਦੇ ਬਿਲਕੁਲ ਮਗਰ ਆ, ਜਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਕਹਿ ਲਓ ਵੀ ਵਾਕਿੰਗ ਡਿਸਟੈਂਸ ਤੇ ਹੈ। ਤੇ ਇਹ ਹੁਣ ਮੈਨੂੰ ਕਹਿੰਦਾ ਵੀ ਗੱਡੀ ਤੇ ਛੱਡ ਕੇ ਆਓ, ਤੇ ਮਹਾ ਕਾਰਨ ਕਹਿੰਦਾ ਮੈਂ ਤੁਰ ਕੇ ਨਹੀਂ ਜਾ ਸਕਦਾ। ਲਓ ਸ਼ਾਹ ਜੀ, ਆਪਣਾ ਇਹ ਸੀਗਾ ਕੁਛ ਅੱਜ ਦਾ ਇਸ ਤਰ੍ਹਾਂ ਦਾ ਵਲੌਗ। ਤੇ ਵੈਸੇ ਤੁਹਾਨੂੰ ਆਪਾਂ ਮਰੂਤੀ ਕਾਰ ਬਾਰੇ ਦਿਖਾਉਣਾ ਸੀ, ਹਨੇਰਾ ਹੋ ਗਿਆ, ਹੁਣ ਤੁਹਾਨੂੰ ਦਿਖਾਈ ਨਹੀਂ ਜਾਣੀ। ਤੇ ਇਹਦੇ ਬਾਰੇ ਆਪਾਂ ਕੱਲ ਨੂੰ ਦਿਖਾਵਾਂਗੇ ਜੇ ਗੱਡੀ ਆਪਣੇ ਕੋਲ ਰਹੀ ਤਾਂ। ਵੈਸੇ ਉਹਦੇ ਕਸਟਮਰ ਆ ਰਹੇ ਨੇ ਗੱਡੀ ਲੈਣ ਵਾਸਤੇ, ਜੇ ਆ ਗਏ ਤਾਂ ਵਧੀਆ ਗੱਲ ਹੈ, ਤੇ ਨਹੀਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਜੇ ਤੁਹਾਡੇ ਕਰਮਾਂ 'ਚ ਹੋਈ ਤਾਂ ਉਹ ਤੁਸੀਂ ਲੈ ਸਕਦੇ ਹੋ। ਵੈਸੇ ਮਰੂਤੀਆਂ ਸਿੱਖਣ ਸੁੱਖਣ ਵਾਸਤੇ ਹੀ ਹੁੰਦੀਆਂ, ਤੇ ਜੇ ਤੁਸੀਂ ਚਾਹੁੰ- ਸਮਝਦੇ ਹੋਵੋਗੇ ਵੀ ਬਾਹਲੀ ਦੂਰ ਲੈ ਜਾਂਗੇ, ਉਹ ਐਡੀਆਂ ਨਹੀਂ ਹੁੰਦੀਆਂ, ਫਿਰ ਉਹ ਤੁਹਾਨੂੰ ਉਹਦੇ ਵਾਸਤੇ ਥੋੜ੍ਹੀ ਵਧੀਆ ਗੱਡੀ ਹੀ ਚਾਹੀਦੀ। ਤੇ ਆਪਾਂ ਵੀ ਇਸੇ ਕਰਕੇ ਇਹਨੂੰ ਹੁਣ ਸੇਲ ਕਰ ਰਹੇ ਹਾਂ, ਕਿਉਂਕਿ ਆਪਾਂ ਸਿੱਖਣ ਵਾਸਤੇ ਲਿਆਂਦੀ ਸੀ, ਸਿੱਖ ਚੁੱਕੇ ਹਾਂ, ਜਿੰਨਾ ਚਾਮ ਪੱਟਣਾ ਸੀ ਪੱਟ ਚੁੱਕੇ ਹਾਂ। ਤੇ ਬਾਕੀ ਖੈਰ ਸਾਥੀਓ, ਇਹ ਸੀਗਾ ਆਪਣਾ ਅੱਜ ਦਾ ਇਸ ਤਰ੍ਹਾਂ ਦਾ ਕੁਛ ਵਲੌਗ, ਤੇ ਉਮੀਦ ਕਰਦਾ ਚੰਗਾ ਲੱਗਿਆ ਹੋਣਾ। ਚੰਗਾ ਲੱਗਿਆ ਵੀਡੀਓ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜਿੰਦਾਬਾਦ।